ਸਾਰੇ ਸਟਾਫ ਦਾ ਤੇ ਕਮਿਸ਼ਨਰ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਚੋਰੀ ਹੋਇਆ ਸਮਾਨ ਵਾਪਸ ਕਰਵਾ ਕੇ ਦਿੱਤਾ ਤੇ ਚੋਰਾਂ ਨੂੰ ਫੜਿਆ ਕਿੱਦਾਂ ਪਤਾ ਲੱਗਾ ਸਰ ਜਿਹੜੀ ਇਹ ਘਟਨਾ ਹੋਈ ਤਾਂ ਇਹ ਘਰ ਨੂੰ ਸੀ ਇਹ ਕੋਠੀ ਜੀ ਮੇਰੀ ਭੈਣ ਆ ਤੇ ਮੇਰੇ ਜੀਜਾ ਜੀ ਅਮਰਿੰਦਰਦੀਪ ਸਿੰਘ ਉਹਨਾਂ ਦੀ ਆ ਉਹ ਬਾਹਰ ਅਮਰੀਕਾ ਵਿੱਚ ਰਹਿੰਦੇ ਨੇ ਇੱਥੇ 21 ਮੈਂ ਥੋੜੇ ਦਿਨ ਹੀ ਘੇੜਾ ਮਾਰਦਾ ਰਹਿੰਦਾ ਸੀ ਵੀ ਚੈੱਕ ਕਰ ਜਾਣਾ ਜਾਂ ਇੱਕ ਦੋ ਦਿਨ ਲਾ ਜਾਣੇ ਹੁਣ ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਸੀ ਜਦੋਂ ਮੈਂ ਹੁਣ ਇੱਥੇ ਆਇਆ ਤੇ ਮੈਨੂੰ ਦੇਖਿਆ ਵੀ ਘਰ ਦੇ ਦਰਵਾਜ਼ੇ ਤੋੜੇ ਪਏ ਸੀ ਐਕਟਵਾ ਵੀ ਘਰ ਨਹੀਂ ਸੀ ਹੋਰ ਸਮਾਨ ਚੋਰੀ ਹੋ ਗਿਆ ਤੁਸੀਂ ਪੁਲਿਸ ਨਾਲ ਸੰਪਰਕ ਕੀਤਾ ਕਿ ਪੁਲਿਸ ਨਾਲ ਤੁਹਾਡੇ ਨਾਲ ਸੰਪਰਕ ਕੀਤਾ ਗਿਆ ਨਹੀਂ ਜੀ ਮੈਂ ਪੁਲਿਸ ਨਾਲ ਸੰਪਰਕ ਕੀਤਾ ਇਥੋਂ ਐਸਐਚਓ ਸਾਹਿਬ ਨੂੰ ਆ ਕੇ ਦੱਸਿਆ ਸ਼ਿਕਾਇਤ ਦਰਜ ਕਰਵਾਈ ਜਿੱਦਾਂ ਇਹਨਾਂ ਨੂੰ ਪਤਾ ਲੱਗਿਆ ਇਹਨਾਂ ਨੇ ਪ੍ਰੈਸ ਕਰਨੇ ਬੰਦੇ ਸ਼ੁਰੂ ਕੀਤੇ ਤੇ ਝੋਗੜ ਫੜੇ ਗਏ ਕਿਹੜਾ ਕਿਹੜਾ ਸਮਾਨ ਲੈ ਕੇ ਗਏ ਨੇ ਜੀ ਘਰ ਦੇ ਵਿੱਚ ਘਰ ਦੇ ਵਿੱਚੋਂ ਜੀ ਐਕਟਵਾ ਜੀ ਇੱਕ ਐਲਸੀਡੀ ਇੱਕ ਵਰਲਪੂਲ ਦਾ ਮਾਈਕ੍ਰੋਵੇਵ ਤੇ ਸਿਲੰਡਰ ਸਾਰਾ ਸਮਾਨ ਬਰਾਮਦ ਹੋ ਗਿਆ ਜੀ ਹਾਂਜੀ ਸਾਰਾ ਸਮਾਨ ਬਰਾਮਦ ਹੋ ਗਿਆ ਜੀ ਕਦੀ ਹੋਇਆ ਏਦਾਂ ਦਾ ਕਿ ਜਾਇ ਪਹਿਲੀ ਵਾਰੀ ਏਦਾਂ ਤਾਂ ਹੋਇਆ ਵੀ ਕੋਈ ਚੋਰੀ ਨਹੀਂ ਕਰਨਾ ਉਹ ਇਸੇ ਘਰ ਚ ਜਿੱਥੇ ਹੋਣ ਮਾਰਦਾ ਸੀ ਇਹ ਪਹਿਲੀ ਵਾਰੀ ਹੋਇਆ ਸੀ ਏਦਾਂ ਆਪਣੇ ਘਰ ਅੱਗੇ ਤਾਂ ਕਦੇ ਕੋਈ ਨਹੀਂ ਆਇਆ ਸੀ ਤੇ ਇੱਕ ਪੀਸ਼ਨਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਪੁਲਿਸ ਨੇ ਬਹੁਤ ਸਹਿਯੋਗ ਕੀਤਾ ਤੇ ਸੋ ਫੋਨ ਵਾਲੇ ਸਮਝ ਲਓ ਤੁਹਾਡੇ ਲੋਕਾਂ ਦਾ ਧਿਆਨ ਰੱਖਿਆ ਜਾਏਗਾ ਜੀ ਹਾਂਜੀ ਹਾਂਜੀ ਰੱਖਿਆ ਜਾਵੇਗਾ ਇਹ ਸਾਡੇ ਨਾ ਡਾਇਮੰਡ ਐਵੇਨਿਊ ਦੇ ਵਿੱਚ ਇੱਕ ਨਰੀ ਬਰਬਾਦ ਸੀ ਇਹ 24 ਦੇ ਵਿੱਚ ਆਪਣੇ ਵਿਦੇਸ਼ ਚ ਲੱਗਿਆ ਸੀ ਤੇ ਉਸ ਦੇ ਘਰਾਂ ਦੇ ਵਿੱਚ ਮਿਲ ਕੇ ਲੋਕ ਲੱਗਾ ਹੋਇਆ ਸੀ ਔਰ 20 ਇੱਕ ਨੂੰ ਇਹਨਾਂ ਦੇ ਘਰੋਂ ਚੋਰੀ ਹੋ ਗਈ ਸੀ ਜਿਹਦੇ ਵਿੱਚ ਕਾਫੀ ਸਮਾਨ ਗਿਆ ਸੀ ਐਕਟਵਾ ਸਿਲੰਡਰ ਵਗੈਰਾ ਔਰ ਅਸੀਂ ਮੁਕਦਮਾ ਦਰਜ ਕਰਕੇ ਮਾਣਯੋਗ ਸੀਪੀ ਸਾਹਿਬ ਦੀ ਜਿਹੜੀ ਆ ਦਸ਼ਾਨਤ ਦੇਸ਼ ਤੇ ਇੱਕ ਟੀਮ ਬਣਾਈ ਜਿਸ ਦੇ ਵਿੱਚ ਸਾਡੇ ਐਸਐਚਓ ਸਾਹਿਬ ਨੇ ਬਹੁਤ ਹੀ ਮੁਸ਼ਤੈਦੀ ਦੇ ਨਾਲ ਵਰਕ ਕੀਤਾ ਔਰ ਇਹਨਾਂ ਨੇ ਵੱਖ-ਵੱਖ ਸੋਰਸਾਂ ਦੇ ਜਿਹੜੀ ਹੈ ਟੈਕਨੀਕਲ ਜਿਹੜੀ ਇੰਟੈਲੀਜੈਂਸ ਤੋਂ ਜਿਹੜੀ ਇਹ ਚੋਰੀ ਦੀ ਵਾਰ ਦਾ ਟ੍ਰੇਸ ਕੀਤੀ ਆ ਔਰ ਸਫਲਤਾ ਹਾਸਲ ਕੀਤੀ ਇਹਦੇ ਵਿੱਚ ਅਸੀਂ ਤਿੰਨ ਜਿਹੜੇ ਕ੍ਰਾਈਮਨਲ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚੋਂ ਦੋ ਬੰਦਿਆਂ ਦਾ ਜਿਹੜਾ ਪਿਛੋਕੜ ਬਹੁਤ ਹੀ ਮਾੜਾ ਇਹਨਾਂ ਨੂੰ ਅਸੀਂ ਕਾਮਯਾਬ ਕਰਨ ਨੂੰ ਵਿੱਚ ਅਸੀਂ ਸਫਲਤਾ ਪ੍ਰਾਪਤ ਕੀਤੀ ਆ ਜਿਨ੍ਹਾਂ ਦੇ ਕੋਲੋਂ ਅਸੀਂ ਇੱਕ ਐਕਟਿਵਾ ਦੋ ਗੈਸ ਸਿਲੰਡਰ ਇੱਕ LED ਮਾਰਕਅਪ Panasonic ਅਤੇ microwaves ਜਿਹੜਾ ਅਸੀਂ ਬਰਾਮਦ ਕੀਤਾ ਔਰ ਇਹਨਾਂ ਦੇ ਕੋਲੋਂ ਅਸੀਂ ਰਿਮਾਰਡ ਲੈ ਕੇ ਹੋਰ ਵੀ ਜਿਹੜੀ ਹੈ ਜਿਹੜੀ ਰਿਕਵਰੀ ਕਰਨ ਦੀ ਸਰ ਇਹ ਪੇਸ਼ੀ ਸਰ ਜਮ ਨਹੀਂ ਕਿ ਜੇ ਪਹਿਲਾਂ ਵੀ ਇਹਨਾਂ ਤੇ ਕਦਮੇ ਸਰ ਕਰਦੀ ਇਹਨਾਂ ਦੇ ਵਿੱਚੋਂ ਜਿਹੜੇ ਸੱਨੀ ਹੈ ਉਹ ਤਾਂ ਰਵੀ ਕੁਮਾਰ ਇਸ 79 ਮਿੰਟ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ ਜਿਹੜੇ ਪੰਜ ਵੱਖ-ਵੱਖ ਤਰ੍ਹਾਂ ਦੇ ਤੇ ਕ੍ਰਿਮੀਨਲ ਕੇਸ ਦਰਜ ਹੈ ਵਾਕਮ ਸੀ ਇਹਨਾਂ ਦੇ ਜੋ ਕਿ ਇਹਨਾਂ ਦੇ ਘਰਦਾਰਾ ਲੱਗਾ ਸੀ ਬਈ ਜੀ ਵਾਕਮ ਨਹੀਂ ਸੀ ਇਹ ਔਰ ਇਹ ਚੋਰੀਆਂ ਕਰਨ ਤੇ ਆਦੀ ਇਹਨਾਂ ਨੇ ਦੇਖਿਆ ਵੀ ਇਹ ਜਿਹੜਾ ਵੀ ਇਹਨਾਂ ਦੇ ਕਾਫੀ ਦਿਨ ਤੋਂ ਲੋਕ ਲੱਗੇ ਹੋਏ ਆ ਤੇ ਨਾ ਨੇ ਇਸ ਮਤਲਬ ਨਾਲ ਇਹਨਾਂ ਚੋਰੀ ਨੂੰ ਅੰਜਾਮ ਦਿੱਤਾ ਇਸ ਘਰ ਕੋਈ ਰਹਿੰਦਾ ਵੀ ਸੀ ਉਹਨਾਂ ਨੇ ਕੀ ਟਿਕ ਕਰਦੇ ਰਹੇ ਇਹਨਾਂ ਦੇ ਰਿਸ਼ਤੇਦਾਰ ਹੈਗੇ ਆ ਜਿਹੜੇ ਇਹਨਾਂ ਦਾ ਸਾਲਾਵਾ ਉਹ ਵਾਰ-ਵਾਰ ਆ ਕੇ ਚਲੋ ਟਾਈਮ ਬੂ ਟਾਈਮ ਇਹ ਚੈੱਕ ਕਰਦਾ ਹੁੰਦਾ ਸੀ ਉਹਨਾਂ ਨੇ ਚੈੱਕ ਕੀਤਾ ਜਦੋਂ ਆ ਕੇ ਘਰ ਦੇ ਨਾਲ ਪਤਾ ਲੱਗਿਆ ਵੀ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਪਰ ਸੀਸੀਟੀਵੀ ਚ ਵੀ ਕੁਝ ਆਇਆ ਸੀ ਸਾਨੂੰ ਐਸਐਚਓ ਸਾਹਿਬ ਵੱਲੋਂ ਵੀ ਸੀਸੀਟੀਵੀ ਨੂੰ ਵੀ ਜਿਹੜਾ ਇਹਨਾਂ ਨੇ ਆਪਣੇ ਉਹਦੀ ਵੀ ਮਦਦ ਲਈ ਆ ਔਰ ਆਪਣੇ ਜਿਹੜੇ ਚੈਨਲ ਹੁੰਦੇ ਟੈਕਨੀਕਲ ਸਪੋਰਟ ਤੋਂ ਵੀ ਇਹਨਾਂ ਨੇ ਕਾਫੀ ਜੜੀ ਮਦਦ ਲਈ ਕਿੰਨੀ ਕਾਮਯਾਬੀ ਸਮੇਤ ਉੱਤਰ ਕਾਫੀ ਵੱਡੀ ਵਾਰਦਾ ਸੀ ਤੇ ਬਿਲਕੁਲ ਜੀ ਜਿਹੜੀ ਇਹ ਬਹੁਤ ਵਧੀਆ ਜਿਹੜੀ ਹੈ ਜਿਹੜੀ ਸਾਡੀ ਜਿਹੜੀ ਹੈ ਗੱਲਜਾਪੀ ਹੈ ਨੂੰ ਅਸੀਂ ਮੰਨਦੇ ਆ ਤੇ ਸਰ ਇਹ ਕਿੰਨੇ ਮਤਲਬ ਅਜਨ ਪਤਾ ਸੀ ਕਿ ਬਾਹਰ ਗਏ ਬੰਦੇ हां बिल्कुल जी ਇਹਨਾਂ ਨੂੰ ਪਤਾ ਸੀ ਤਾਂ ਹੀ ਇਹਨਾਂ ਨੇ ਜਿਹੜੀ ਆ ਚੋਰੀ ਨੂੰ ਅੰਜਾਮ ਦਿੱਤਾ ਸਰ ਹੋਰ ਵੀ ਵਾਰ ਦਾ ਤਾਂ ਕੋਈ ਅੰਜਾਮ ਦਿੱਤਾ ਫਿਲਹਾਲ ਇਹਨਾਂ ਦਾ ਰਿਮਾਰਡ ਲਵਾਗੇ ਜੀ ਅਸੀਂ ਰਿਮਾਰਡ ਲੈ ਕੇ ਜਿਹੜਾ ਅਸੀਂ ਜਿਹੜੀ ਅਗਲੀ ਤਫਦੀਸ਼ ਦੇ ਵਿੱਚ ਸਾਨੂੰ ਪਤਾ ਲੱਗੂਗਾ ਪਹਿਲੀ ਵੀ ਇਹਨਾਂ ਉੱਤੇ ਕੋਈ ਰੇਖੀ ਰੁਕਤੀ ਕੀਤੀ ਗਈ ਕੀ ਜਾਂ ਮੌਕੇ ਦੇ ਸਾਰ ਜਿਹੜਾ ਦਿੱਤਾ ਫਿਲਹਾਲ ਜਿਹੜੀ ਆ ਇਹਨਾਂ ਨੇ ਜਿਹੜੀ ਪੁੱਛਗਿੱਛ ਕੀਤੀ ਸਾਨੂੰ ਇਹ ਜਿਹੜਾ ਇਹਨਾਂ ਨੇ ਦੱਸਿਆ ਵੀ ਜਿਹੜਾ ਕਾਫੀ ਦਿਨ ਤੋਂ ਅਸੀਂ ਨਗਦੇ ਸੀ ਤੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਘਰ ਲੋਕ ਲੱਗੇ ਹੋਏ ਨੇ ਤੇ ਘਰ ਤਾਲਾ ਲੱਗਨ ਕਰਕੇ ਇਹਨਾਂ ਨੂੰ ਪਤਾ ਲੱਗਿਆ ਹਾਂਜੀ ਅਦਰਕ ਕਿੰਨੇ ਕੁ ਵੇਲੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਮਤਲਬ ਰਾਤ ਵੇਲੇ ਦਿਨ ਵੇਲੇ ਕਿੱਥੇ ਵੇਲੇ ਮਤਲਬ ਫਿਲਹਾਲ ਜਿਹੜੀ ਜਿਹੜੀ ਮੁੱਢਲੀ ਪੁੱਛਗਿੱਛ ਤੇ ਇਹਨਾਂ ਕਿਸੇ ਵੀ ਰਾਤ ਨੂੰ ਅਸੀਂ ਜਦੋਂ 11 ਵਜੇ ਤੋਂ ਬਾਅਦ ਅਸੀਂ ਜਿਹੜੀ ਆ ਇਹਨਾਂ ਨੂੰ ਅਸੀਂ ਚੋਰੀ ਨੂੰ ਜਾਣ ਦਿੱਤਾ ਹੋਰ ਇਹਨਾਂ ਦੇ ਨਾਲ ਬੰਦੇ ਹੈਗੇ ਨੇ ਸਰ ਫਿਲਹਾਲ ਦਾ ਜਿਹੜੀ ਜਿਹੜੀ ਇਹਨਾਂ ਨੇ ਕੁਝ ਨਹੀਂ ਦੱਸਿਆ ਨਹੀਂ ਹੈਗਾ ਔਰ ਇਹਨਾਂ ਦੀ ਜਿਹੜੀ ਜਿਹੜੀ ਕੋਸ਼ਿਸ਼ ਕਰਾਂਗੇ ਫਿਰ ਪਤਾ ਲੱਗੇਗਾ